ਲਓ ਬਈ ਦੋਸਤੋ, ਦਿਲਦਾਰ ਬੰਦੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਆਪਾਂ ਨਾ ਜਗਰਾਉਂ ਪਸ਼ੂ ਮੰਡੀ 'ਚ ਪਹੁੰਚੇ ਆਂਗੇ ਤੇ ਅੱਜ 22/5/2024 ਦੀ ਇਹ ਮੰਡੀ ਆ ਗਈ। ਇਹਦੇ 'ਚ ਬਲਦ ਆਏ ਵੇ ਆ ਬੈਠ ਕੇ ਤੇ ਵੱਛੇ ਆਏ ਵੇ ਆਗੇ, ਯਾਨੀ ਕਿ ਵੀ ਬਲਦ ਵੀ ਆ, ਵੱਛੇ ਵੀ ਆ, ਖੀਰੇ ਵੀ ਆ, ਦੁੱਗੇ ਵੀ ਆ, ਚੌਗੇ ਵੀ ਆ, ਛਿੱਗੇ ਵੀ ਆ ਤੇ ਠੋਕਰ ਵਾਲੇ ਵੀ ਆ ਤੇ ਗੱਡੀ ਜੁੜੇ ਵੀ ਆ। ਤੇ ਅੱਜ ਬਾਕੀ ਇਹਦੇ ਨਾਲ ਨਾਲ ਕਾਟੂ ਮਾਲ ਆਇਆ, ਜਿਵੇਂ ਮੱਝਾਂ ਜਾਂ ਕੱਟੇ ਹੋ ਗਏ। ਤੇ ਕੱਲ ਨੂੰ 23 ਤਰੀਕ ਨੂੰ ਮੰਡੀ ਹੋਊਗੀ ਮੱਝਾਂ ਗਾਵਾਂ ਦੀ। ਹਰ ਇੱਕ ਮਹੀਨੇ ਦੀ 22 ਤਰੀਕ ਨੂੰ ਆਉਂਦੇ ਆਗੇ ਵੈੜ ਕੇ ਤੇ 23 ਨੂੰ ਮੱਝਾਂ ਤੇ ਗਾਵਾਂ ਆਉਂਦੀਆਂ। ਤੇ ਬਾਈ ਆ ਪੁੱਛਦੇ ਆਪਾਂ ਇਹਨਾਂ ਨਾਲ, ਕਰਦੇ ਆ ਗੱਲਬਾਤ, ਕਿੰਨੇ ਜਾਨਵਰ ਲੈ ਕੇ ਆਏ ਆ ਬਾਈ ਵਰਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਕਿਹੜਾ ਪਿੰਡ ਆਪਣਾ?
ਰੁੰਮੀ ਪਿੰਡ ਆ ਜੀ।
ਰੁੰਮੀ?
ਹਾਂਜੀ ਹਾਂਜੀ।
ਠੀਕ ਆ। ਤੇ ਕਦੋਂ ਕਦਾ ਰੱਖਦੇ ਆ ਸ਼ੌਂਕ ਵਾੜਕਿਆਂ ਦਾ?
ਸ਼ੌਂਕ ਸ਼ੁਰੂ ਤੋਂ ਹੀ ਆ ਜੀ।
ਠੀਕ ਆ।
ਹਾਂਜੀ।
ਤੇ ਵੈਸੇ ਗੱਡੀ ਜੋੜਨ ਲਈ ਪਾਲਦੇ ਆ ਕਿ ਊਂ ਵੀ ਆ ਠੋਕਰ ਤੇ?
ਗੱਡੀ ਵੀ ਜੋੜਦੇ ਆ ਜੀ, ਭਜਾਉਂਦੇ ਵੀ ਆ, ਵਪਾਰ ਵੀ ਕਰਦੇ ਆ, ਵੇਚਦੇ ਵੀ ਆ ਲਿਆ ਕੇ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੁਹਾਡੇ ਇੱਧਰ ਪੂਰਾ ਹੈਗਾ ਯਾਰ ਸ਼ੌਂਕ ਹੈ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਕਿਵੇਂ ਕਹਿਣੇ ਚਾਹੁੰਦੇ ਆ, ਜਿਵੇਂ ਹੁਣ ਇਹ ਸ਼ੌਂਕ ਨਾ ਥੋੜਾ ਜਿਹਾ ਅਲੋਪ ਹੁੰਦਾ ਜਾ ਰਿਹਾ ਜੇ ਆਪਾਂ ਮੰਨੀਏ ਤਾਂ, ਵੀ ਜਿਵੇਂ ਅੱਗੇ ਸਾਡੇ ਉਧਰ ਨੇੜੇ ਜੈਤੋ ਮੰਡੀ ਲੱਗਦੀ ਸੀਗੀ, ਕਾਫੀ ਸਮੇਂ ਤੋਂ ਹੁਣ ਉਹ ਬੰਦ ਪਈ ਹੈਗੀ।
ਹਾਂਜੀ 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 ਹਾਂਜੀ।
ਤੇ
ਮੰਡੀਆਂ ਕਈ ਬੰਦ ਹੋ ਗਈਆਂ ਜੀ। ਮਹਿਲ ਕਲਾਂ ਮੰਡੀ ਬੰਦ ਹੋ ਗਈ ਪਹਿਲਾਂ, ਉਹ ਵੀ ਬੱਚਿਆਂ ਦੀ ਲੱਗਦੀ ਸੀ।
ਅੱਛਾ, ਤੇ ਇਹ ਜਗਰਾਉਂ ਚੱਲਦੀ ਹੈ, ਇਹ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ ਜੀ,
ਮਲੇਰਕੋਟਲਾ ਵੀ ਹੋ ਗਈ, ਇਹੀ ਲੱਗਦੀ ਆ। ਹਾਂ ਇੱਕ ਹਾਂ, ਇੱਕ ਰੋਪੜ ਲੱਗਦੀ ਆ 30 ਤਰੀਕ ਨੂੰ।
ਇੱਕ ਰੋਪੜ 30 ਨੂੰ, ਉਹ ਵੀ ਆਏ ਮਹੀਨੇ ਹੈ।
ਹਾਂ ਹਾਂਜੀ ਹਾਂਜੀ। ਆਏ ਮਹੀਨੇ ਜੀ।
ਇਹ 22 ਦੀ ਹੈ ਤੇ ਠੀਕ ਆ।
ਇਹ 22 ਦੀ, 22 23 ਦੀ ਦੋਨੇ ਦਿਨ। ਹਾਂਜੀ।
ਤੇ 23 ਨੂੰ ਵੀ ਬੈਠ ਕੇ ਆਉਣਗੇ?
23 ਨੂੰ ਨਹੀਂ, ਸੱਜਰ ਪਸ਼ੂ ਹੁੰਦੇ ਆ।
ਠੀਕ ਆ ਠੀਕ ਆ।
ਹਾਂਜੀ।
ਤੇ ਅੱਜ ਫਿਰ ਕਿੰਨੇ ਜਾਨਵਰ ਲੈ ਕੇ ਆਏ?
ਅੱਜ 7 ਲੈ ਕੇ ਆਏ ਜੀ।
7।
ਹਾਂਜੀ।
ਕਿਹੜੇ ਕਿਹੜੇ ਆਗੇ?
ਆਹ ਬੱਚੇ ਤੋਂ ਲੈ ਕੇ, ਆਹ ਆਪਣਾ ਜੀ, ਆਹ ਨਹੀਂ ਆਪਣਾ, ਆਹ ਵੱਡੇ ਕੋਲ ਦੋ ਆਹ ਬੱਚੇ ਖੜੇ ਆ।
ਆ ਵੀ ਆਪਣਾ ਗਾ? ਠੀਕ ਆ। ਆਹਾ, ਤੇ ਜਿਹੜਾ ਇਹ ਆ ਬਾਈ, ਇਹ ਕਿਹੜੀ ਨਸਲ ਚ ਆ ਜਾਂਦਾ ਇਹ?
ਹਾਂ, ਇਹ ਨਗੌਰ ਦਾ ਜੀ।
ਅੱਛਾ, ਉਧਰਲਾ ਇਹ?
ਹਾਂਜੀ, ਉੱਧਰ ਦਾ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਕੀ ਰੇਟ ਕਰਦੇ ਆ?
ਇਹਦਾ ਰੇਟ 10,000 ਰੁਪਈਆ ਜੀ।
ਠੀਕ ਆ।
ਹਾਂਜੀ।
ਤੇ ਬਾਕੀ ਮੌਕੇ ਤੇ ਹੋ ਜੂ?
ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਇਹ ਠੋਕਰ ਵਾਲਾ ਕਿ ਗੱਡੀ ਜੋੜਨ ਵਾਲਾ?
ਰੇੜੇ ਜੁੜਦਾ ਜੀ ਇਹ।
ਅੱਛਾ, ਠੀਕ ਆ।
ਹਾਂਜੀ
ਤੇ ਆ ਵੀ ਆਪਣਾ?
ਹਾਂਜੀ, ਇਹ ਵੀ ਆਪਣਾ।
ਚੱਲ ਆ ਜਾ ਬਾਈ, ਆਹ ਦੱਸ ਹੀ ਚੱਲ ਨਾਲ।
ਆ ਜਾ ਆ ਜਾ। ਆਹ ਆਪਣੀ ਆ।
ਠੀਕ ਆ। ਆ ਵੀ ਗੱਡੀ ਵਾਲਾ ਹਨਾ?
ਹਾਂਜੀ ਹਾਂ, ਇਹ ਵੀ ਰੇੜੇ ਜੁੜਦਾ ਜੀ।
ਠੀਕ ਆ। ਇਹਦਾ ਕੀ ਰੇਟ ਆ?
ਇਹਦਾ ਰੇਟ 5000 ਰੁਪਈਆ ਜੀ।
ਠੀਕ ਆ। ਤੇ ਇਹਦਾ ਬਾਈ?
ਇਹਦਾ 15,000 ਰੁਪਈਆ ਜੀ।
ਠੀਕ ਆ। ਟੋਪੀ ਟੋਪੀ ਬਹੁਤ ਆ ਇਹਦੀ ਵੀ ਹਨਾ?
ਹਾਂਜੀ ਹਾਂਜੀ। ਬਹੁਤ ਵਧੀਆ, ਪੂਰਾ ਜੀ ਪੂਰਾ।
ਸਾਊ ਸੀਲ ਆ ਇਹ ਊਂ? ਸਿੰਗ ਜੇ ਬਲਾਂ ਖਤਰਨਾਕ ਆ।
ਨਾ ਨਾ, ਬਹੁਤ ਸਾਊ ਆ।
ਠੀਕ ਆ। ਤੇ ਇੱਕ ਆ ਆ ਗਿਆ ਹੈ?
ਇਹ ਕਾਲਾ ਬਲਦ ਹੈ ਜੀ।
ਠੀਕ ਆ, ਕਾਲਾ।
ਹਾਂਜੀ, ਇਹ ਵੀ ਸਾਊ ਆ। ਹਾਂ, ਚਲਾਕ ਵੀ ਆ, ਸਾਊ ਵੀ ਆ।
ਠੀਕ ਆ ਠੀਕ ਆ। ਫਿਰ ਤਾਂ ਤੁਸੀਂ ਯਾਰ ਕਈ ਕਈ ਬਲਦ ਰੱਖਦੇ ਆ ਘਰਾਂ 'ਚ ਹੈਂ?
ਹਾਂਜੀ ਹਾਂਜੀ ਹਾਂ। ਇਹ ਲਿਆ ਕੇ ਵੇਚਦੇ ਜੀ, ਆਪਾਂ ਤਾਂ ਵਪਾਰ ਕਰਦੇ ਆ ਬਲਦਾਂ ਦਾ ਵੀ, ਮੱਝਾਂ ਗਾਈਆਂ ਦਾ ਵੀ।
ਅੱਛਾ, ਠੀਕ ਆ। ਮੱਝਾਂ ਗਾਂਗਾਂ ਦਾ ਵੀ, ਬਲਦਾਂ ਦਾ ਵੀ ਆ।
ਹਾਂ ਹਾਂਜੀ, ਬਲਦਾਂ ਦਾ ਵੀ।
ਤੇ ਇੱਕ ਵਾਰੀ ਨਾ ਆਪਣਾ ਕੰਟੈਕਟ ਨੰਬਰ ਬੋਲ ਦੇ।
76 960 ਜੀ, 32972।
ਠੀਕ ਆ।
76960 32972।
ਠੀਕ ਆ।
ਹਾਂਜੀ।
ਤੇ ਬਾਕੀ ਤੁਸੀਂ ਹੁਣ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਆਗੇ, ਜਿਵੇਂ ਆਪਣੀਆਂ ਮੰਡੀਆਂ ਬੰਦ ਪਈਆਂ ਗਾ?
ਮੰਡੀਆਂ ਲੱਗਣੀਆਂ ਚਾਹੀਦੀਆਂ ਜੀ।
ਅੱਛਾ।
ਹਾਂਜੀ ਹਾਂਜੀ, ਸਾਰੇ ਕਈ ਬੰਦਿਆਂ ਦਾ ਰੁਜ਼ਗਾਰ ਚੱਲੇ ਜੀ।
ਹਾਂ, ਕਈ ਬੰਦਿਆਂ ਦਾ ਰੁਜ਼ਗਾਰ ਆ।
ਹਾਂ, ਚਾਹ ਪਾਣੀ ਵਾਲਿਆਂ ਦਾ।
ਬਾਕੀ ਜਿਵੇਂ ਆਉਣ ਵਾਲੀ ਪੀੜ੍ਹੀ, ਜਿਵੇਂ ਹੁਣ ਆਪਾਂ ਬੋਤੇ ਵੇਹਣੇ ਆ ਨਾ ਵੀ ਬਹੁਤ ਘੱਟ ਗਿਆ ਏ, ਇਸ ਤਰ੍ਹਾਂ ਬਲਦ ਦਿਸਣਗੇ ਨਹੀਂ ਤਾਂ ਫਿਰ ਵੀ ਇੰਨੇ ਨਾਲ ਸ਼ੌਂਕ ਬਣਿਆ ਰਹਿੰਦਾ।
ਹਾਂਜੀ। ਹਾਂਜੀ ਹਾਂ ਹਾਂ, ਹਾਂਜੀ ਹਾਂਜੀ। ਸ਼ੌਂਕ ਹੈਗਾ ਜੀ, ਜਿਹੜੇ ਬੰਦਿਆਂ ਨੂੰ ਹੈਗਾ ਤਾਂ ਹੈਗਾ ਹੀ ਹੈ ਜੀ, ਯਾਨੀ ਨਵੇਂ ਨੂੰ ਘੱਟ ਆ।
ਹਾਂ, ਤੇ ਤੁਸੀਂ ਤਾਂ ਫਿਰ ਦੂਰੋਂ ਵੀ ਲੈਣ ਜਾਂਦੇ ਹੋਵੋਗੇ ਵਹਿੜ ਕੇ, ਜਿਵੇਂ ਆਪਣੀ ਨਗੌਰ ਦੀ ਮੰਡੀ ਹੋ ਗਈ ਜਾਂ ਮੇਹਟਾ।
ਹਾਂ, ਜਾਈਦੇ ਆ ਜੀ ਪਿੰਡੋਂ ਜਿੱਥੇ ਜਿੱਥੇ ਦੱਸ ਪੈਂਦੀ ਆ। ਨਗੌਰ ਵੀ ਜਾਈਦਾ ਜੀ, ਪਰਬਰਸਰ ਵੀ ਜਾਈਦਾ, ਮੇਹਟਾ ਵੀ ਜਾਈਦਾ, ਸਾਰੀਆਂ ਮੰਡੀਆਂ ਜਾਈਦੀਆਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਆਈ ਮੰਡੀ ਤੇ ਆਉਣੇ ਆ ਜਗਰਾਉਂ?
ਹਰ ਇੱਕ ਮੰਡੀ ਜੀ, ਹਰ ਇੱਕ ਰੋਪੜ ਵੀ ਹਰ ਇੱਕ ਮੰਡੀ ਜਾਈਦਾ।
ਲਓ ਮਿੱਤਰੋ, ਵੀਡੀਓ 'ਚ ਤੁਸੀਂ ਦੇਖ ਰਹੇ ਆ, ਆਹ ਬਾਈ ਦੇ ਜਾਨਵਰ ਆ ਗਏ ਤੇ ਇਹਨਾਂ ਕੋਲ ਘਰੇ ਵੀ ਬੈਠ ਕੇ ਹੁੰਦੇ ਆਗੇ, ਇਦੋਂ ਵੀ ਜ਼ਿਆਦਾ ਸ਼ੌਕੀਨ ਹੁੰਦੇ ਆ ਚੰਗੇ।
ਹੁੰਦੇ ਆ ਜੀ, ਪੰਜ ਚਾਰ ਵੜ ਕੇ ਹੁੰਦੇ ਆ ਘਰੇ।
ਹਾਂ, ਆਹ ਦੋ ਵੀ ਆਪਣੀ ਆ?
ਹਾਂਜੀ, ਆਪਣੀਆਂ ਜੀ।
ਠੀਕ ਆ। ਤੇ ਕਿਸੇ ਵੀ ਸੱਜਣ ਮਿੱਤਰ ਨੇ ਵਹਿੜਕਾ ਲੈਣਾ ਹੋਵੇ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ। ਮਿੱਤਰੋ, ਅੱਗੇ ਤੁਹਾਨੂੰ ਦਿਖਾਉਣੇ ਹੁੰਨੇ ਆਪਾਂ ਘੋੜਿਆਂ ਦੀ ਮੰਡੀ, ਖਾਸ ਕਰਕੇ ਜਿੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਜਗਰਾਉਂ, ਆਪਾਂ ਉਸੇ ਜਗ੍ਹਾ 'ਚ ਹੀ ਖੜੇ ਆ। ਅੱਜ ਤੁਹਾਨੂੰ ਦਿਖਾਉਣੇ ਆ ਬਲਦਾਂ ਦੀ ਮੰਡੀ ਤੇ ਦੇਖੀ ਚੱਲਿਓ, ਵੀਡੀਓ 'ਚ ਬਣੇ ਰਹੋ ਮਿੱਤਰੋ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਆਵੇ ਇੱਧਰ ਵੀ ਚੰਗੇ ਆ ਇਹ ਬੈਠ ਕੇ, ਕੋਈ ਦੋਂਦਾ, ਕੋਈ ਚੌਗਾ, ਕੋਈ ਛਿੱਗਾ ਗਾ। ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਕਿਹੜੇ ਪਿੰਡ ਤੋਂ ਆ?
ਬਿੱਲੀਆਂ ਤੋਂ ਜੀ।
ਆਹ ਲਾ ਲਓ ਮਾੜਾ ਮਾਇਕ। ਤੇ ਆਪਾਂ ਨੂੰ ਕਿਦੋਂ ਕਦਾ ਸ਼ੌਂਕ ਆ?
ਮੈਨੂੰ 10 ਸਾਲ ਹੋ ਗਏ ਜੀ।
ਠੀਕ ਆ। ਠੋਕਰ ਤੇ ਵੀ ਭਜਾਉਣੇ ਆ?
ਹਾਂਜੀ।
ਅੱਛਾ, ਤੇ ਵਧੀਆ ਨਾਮ ਨੂੰ ਚੱਕਦੇ ਆ ਹੈਂ।
ਹਾਂਜੀ।
ਤੇ ਇਹ ਸ਼ੌਂਕ ਕਿਵੇਂ ਹੈਗਾ?
ਇਹ ਸ਼ੌਂਕ ਜੀ ਪੂਰਾ ਵਧ ਗਿਆ ਜੀ।
ਤੇ ਜਿਵੇਂ ਸਿਆਣੇ ਕਹਿੰਦੇ ਆ ਵੀ ਜਿਹਦੇ ਘਰੇ ਬਲਦ ਹੋਵੇ ਉਸ ਘਰ 'ਚ ਬਰਕਤ ਰਹਿੰਦੀ ਆ, ਇਹ ਗੱਲ ਬਿਲਕੁਲ ਸਿੱਧ ਆ ਗਈ।
ਹਾਂਜੀ ਹਾਂਜੀ, ਹਾਂ, ਬਿਲਕੁਲ ਸਹੀ ਹੈ ਜੀ।
ਠੀਕ ਆ।
ਗਊ ਦੇ ਦੀ ਸੇਵਾ ਚੰਗੀ ਗੱਲ ਹੀ ਹੈ ਜੀ।
ਹਾਂ, ਸੇਵਾ ਤਾਰ ਦਿੰਦੀ ਆ।
ਹਾਂਜੀ
ਜਿਵੇਂ ਹੁਣ ਲੋਕ ਵੀ ਆਪਾਂ ਕਹਿੰਦੇ ਆ ਵੀ ਚੱਲ ਬਹੁਤ ਵਧੀਆ ਗੱਲ ਆ ਵੀ ਜਿਵੇਂ ਗਊਸ਼ਾਲਾ 'ਚ ਜਾ ਕੇ ਸੇਵਾ ਕਰਦੇ ਆ, ਪੱਠੇ ਪਾਉਂਦੇ ਆ, ਪਰ ਜੇ ਹਰ ਇੱਕ ਆਪਣੇ ਇੱਕ ਇੱਕ ਘਰੇ ਹੋਵੇ, ਹੁਣ ਚੱਲ ਆਹ ਰੇਹੜੀਆਂ ਵਾਲਾ ਸਿਸਟਮ ਚੱਲ ਪਿਆ, ਨਾਲੇ ਵੀ ਪੁੰਨ ਨਾਲੇ ਫਲੀਆਂ ਹਨਾ, ਨਾਲੇ ਅਗਲਾ ਪੱਠੇ ਪੁੱਠੇ ਲੈ ਆਉਂਦਾ ਤੇ ਨਾਲੇ ਵੀ ਆਪਦੇ ਸੇਵਾ ਹੋ ਜਾਂਦੀ ਹੈ ਜਾਨਵਰ ਦੀ।
ਹਾਂਜੀ ਹਾਂਜੀ। ਇਹ ਤਾਂ ਹਾਂਜੀ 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 ਹਾਂਜੀ।
ਠੀਕ ਆ। ਤੇ ਅੱਜ ਕਿੰਨੇ ਜਾਨਵਰ ਲੈ ਕੇ ਆਏ ਆਪਾਂ ਵੈੜ ਕੇ?
ਅੱਜ ਚਾਰ ਲੈ ਕੇ ਆਏ ਜੀ।
ਕਿਹੜੇ ਕਿਹੜੇ ਆ, ਮਾੜਾ ਜੀ ਮਰਾ ਦਿਓ ਨਿਗਾਹ।
ਉਹ ਇੱਧਰ ਆ ਖੜਾ ਮੁੰਡਾ ਇੱਧਰ।
ਅੱਛਾ, ਉਧਰ ਹੀ ਆ।
ਹਾਂਜੀ, ਉਹ ਹੋ ਗਈ।
ਠੀਕ ਆ। ਤੇ ਆਹ ਕੇ ਹੋਰ ਆ ਬਾਈ ਦਾ?
ਇਹ ਹੋਰ ਦਾ ਜੀ।
ਠੀਕ ਆ। ਤੇ ਕਿਵੇਂ ਆ ਮੰਡੀ ਦਾ ਮਾਹੌਲ?
ਮੰਡੀ ਦਾ ਮਾਹੌਲ ਠੀਕ ਆ ਜੀ।
ਠੀਕ ਆ। ਤੇ ਲਓ ਦੋਸਤੋ, ਆਜੋ ਤੁਹਾਨੂੰ ਹੋਰ ਦਿਖਾਉਣੇ ਆ, ਇੱਧਰ ਖੜੇ ਆ ਜਾਨਵਰ ਤੇ ਬਣੇ ਰਹੋ ਵੀਡੀਓ ਦੇ ਵਿੱਚ। ਆਹ ਵੇਖੋ, ਚੰਗੇ ਸ਼ੌਕੀਨ ਵਹਿੜੇ ਪਹੁੰਚੇ ਹੋਏ ਹੈਗੇ ਜਗਰਾਉਂ ਮੰਡੀ ਤੇ। ਇੱਧਰ ਵੇਖੋ ਮਿੱਤਰੋ, ਕਿੱਡੀ ਟੋਪੀ ਟੂਪੀ ਆ, ਪੂਰਾ ਸਿਰੇ ਦਾ ਸ਼ੌਕੀਨ ਆ। ਬਣੇ ਰਹੋ ਮਿੱਤਰੋ ਵੀਡੀਓ 'ਚ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।
ਆਹ ਖੜੇ ਆ ਮਿੱਤਰੋ ਤਿੰਨ ਚਾਰ ਇੱਧਰ। ਆਹ ਤਾਂ ਗੱਡੀ ਜੋੜਿਆ ਵਾ ਲੱਗਦਾਗਾ। ਉਹ ਵੀ ਗੱਡੀ ਵਾਲੇ ਆ ਗਏ ਗਾਂ ਵੱਡੇ ਬਲਦ, ਬਾਡੀ ਬੂਡੀ ਦੇ ਚੰਗੇ ਆਗੇ, ਘੈਂਟ ਆ ਪੂਰੇ। ਇਹੋ ਜਿਹੇ ਬਲਦ ਹੁਣ ਮਿੱਤਰੋ ਨਾ ਪਿੰਡਾਂ 'ਚ ਵਿਰਲੇ ਵਿਰਲੇ ਰਹਿ ਗਏ ਦੇਖਣ ਨੂੰ, ਪਰ ਇਹਨਾਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਆ। ਜਿਸ ਕਿਸੇ ਕੋਲੇ ਵੀ ਆ ਸੰਭਾਲਣੇ ਚਾਹੀਦੇ ਹੈਗੇ। ਇਹ ਆਪਣਾ ਇੱਕ ਵਿਰਸਾ ਹੀ ਆ ਜੇ ਆਪਾਂ ਮੰਨੀਏ ਤਾਂ। ਇਹ ਵਿਰਸਾ ਅਲੋਪ ਹੁੰਦਾ ਜਾ ਰਿਹਾ, ਇਹਦੀ ਆਪਾਂ ਸੰਭਾਲ ਕਰੀਏ। ਆਹ ਵੀ ਚੱਪਾ ਆ ਗਿਆ, ਪੂਰੀ ਟੋਪੀ ਟੂਪੀ ਇਹਦੇ ਹੈਗੀ। ਹੋਰ ਬਾਈ, ਕਿੰਨੇ ਵੈੜ ਕੇ ਲੈ ਕੇ ਆਏ ਅੱਜ? ਅੱਛਾ, ਆਹ ਆਪਣੇ ਮੂਹਰਲੇ, ਠੀਕ ਆ। ਤੇ ਕਿਵੇਂ ਆ ਮੰਡੀ ਦਾ ਮਾਹੌਲ?
ਗਾਹਕ ਨਹੀਂ ਹੈਗਾ ਜੀ।
ਗਾਹ ਘੱਟ ਆ ਨਾ। ਸਰਕਾਰਾਂ ਨੂੰ ਚਾਹੀਦਾ ਵੀ ਮੰਡੀਆਂ ਮੁੰਡੀਆਂ ਹਨਾ ਜਿਹੜੀਆਂ ਬੰਦ ਆ ਉਹ ਵੀ ਖੁੱਲਣ। ਤੇ ਸ਼ੌਂਕ ਇਹ ਕਿਵੇਂ?
ਵਰਗੇ ਆ ਸੋਨੇ ਵਰਗੇ ਹੀਰੇ ਵਰਗੇ ਬੈੜੇ ਖੜੇ ਆ।
ਹਾਂ ਹਾਂ, ਤੇ ਬਾਈ ਆ ਕਰੀ ਗੱਲ ਮਾੜਾ, ਜਦੋਂ ਵੀ ਪੂਰੀ ਬਲਦਾਂ ਦੀ ਤੇਜ਼ੀ ਹੁੰਦੀ ਸੀਗੀ।
ਕਰੇਗਾ ਇਹ ਲਗੜਾ ਲਗੜਾ ਲਗੜਾ।
ਜੇ ਆਈਂ ਫੜ ਲਾ ਮੈਕ ਭਲਾ, ਜਦੋਂ ਵੀ ਬਲਦਾਂ ਦੀ ਪੂਰੀ ਤੇਜ਼ੀ ਹੁੰਦੀ ਸੀਗੀ ਉਦੋਂ ਵੀ ਕਿਵੇਂ ਸੀਗੀ ਵਿਕਰੀ ਬੁਕਰੀ ਦਾ? ਕਹਿਣ ਤੋਂ ਭਾਵ ਵੀ ਉਦੋਂ ਤੁਹਾਡੇ ਕੋਲੇ ਆ ਕੇ ਲੋਕ ਵੀ ਖੋਹ ਖੋਹ ਕੇ ਲਿਜਾਂਦੇ ਸੀ, ਹੈਂ, ਵੀ ਜਿਵੇਂ ਮੂੰਹੋਂ ਮੰਗੇ ਰੁਪਈਏ ਹੀ ਮਿਲਦੇ ਸੀ।
ਵਧੀਆ ਵਿਕੀ ਜਾਂ। ਹਾਂ ਹਾਂ ਜੀ ਵੀਰੇ, ਮਿਲਦੇ ਸੀਗੇ ਵੀਰੇ। ਹੁਣ ਐ ਹੈਗਾ ਯਾਰ, ਮੰਡੀਆਂ ਮੁੰਡੀਆਂ ਵੀ ਬੰਦ ਹੋ ਗਈਆਂ।
ਅੱਛਾ,
ਠੀਕ ਨਹੀਂ ਗੱਲ ਆ, ਵਿੱਚੇ ਕਹਿੰਦੇ ਚੱਲ ਪਈਆਂ, ਵਿੱਚੇ ਕਹਿੰਦੇ ਬੰਦ, ਇਸ ਕਾਰਨ ਹੀ ਗਾਹਕ ਨਹੀਂ ਹੈਗਾ ਵੀਰੇ।
ਇੱਕ ਜਿਵੇਂ ਆਪਾਂ ਨੂੰ ਬਾਹਰਲੀ ਸਟੇਟ ਤੋਂ ਆਉਣ ਨਹੀਂ ਦਿੰਦੇ ਇੱਧਰ ਜਾਂ ਉੱਧਰ ਹਨਾ, ਵੀ ਉਹ ਵੀ ਸਰਕਾਰ ਨੂੰ ਚਾਹੀਦਾ ਵੀ ਉੱਧਰੋਂ ਇੱਧਰ ਨਗੌਰ ਨਗੂਰ ਵਾਲੇ ਵੱਧ ਆਉਣ, ਇਹ ਸ਼ੌਂਕ ਫੇਰ ਤੁਰ ਪਏ।
ਹਾਂ ਜੀ ਹਾਂ, ਸਹੀ ਸਹੀ ਗੱਲ ਹੈ। ਆਈ ਤਾਂ ਵੀਰੇ ਉੱਧਰ ਨੂੰ ਜਾਂਦੇ ਆ ਨਗੌਰ ਨਗੂਰ ਕਰਨੀ, ਫੇਰ ਵੀ ਜਾਣੀ ਕਿ ਉਹ ਮੰਡੀਆਂ ਵਾਲਾ ਪਹਿਲਾਂ ਵਾਲਾ ਕੰਮ ਨਹੀਂ ਨਾ ਰਿਹਾ ਹੈਗਾ।
ਹਾਂ ਹਾਂ,
ਉਹ ਇੱਕ ਦੋ ਮੰਡੀ ਚੱਲਦੀ ਆ, ਰੋਪੜ ਚੱਲਦੀ ਆ, ਬਸ ਆ ਜਗਰਾਵਾਂ ਮੰਡੀ ਆ, ਦੋ ਹੀ ਮੰਡੀਆਂ ਨੇ, ਦੋ ਹੀ ਮੰਡੀਆਂ ਹੈਗੀਆਂ।
ਜਾਂ ਜਗਰਾਵਾਂ, ਮੈਨੂੰ ਲੱਗਦਾ ਪੰਜਾਬ 'ਚ ਤਾਂ ਇਹ ਦੋ ਹੀ ਚੱਲਦੀਆਂ। ਹਾਂ, ਤੇ ਸਾਡੇ ਉੱਧਰ ਜੈਤੋ ਸੀ ਮਸ਼ਹੂਰ ਹੁੰਦੀ ਸੀ,
ਠੀਕ ਹੈ ਜੀ।
ਤੇ 18 ਫੱਗਣ ਦੀ ਬਹੁਤ ਮਸ਼ਹੂਰ ਸੀ। ਮੇਰੇ ਹਿਸਾਬ ਨਾਲ ਇੱਕ 15 ਭਾਦੋਂ ਦੀ ਹੁੰਦੀ ਸੀਗੀ ਜੈਤੋ ਦੀ, ਪੂਰੀ ਗੱਲ ਸੀਗੀ।
ਹੂੰ ਹੂੰ,
ਕੁਲਦੀਪ ਮਾਣਕ ਦੀਆਂ ਕਲੀਆਂ 'ਚ ਵੀ ਬੋਲੇ ਵੇ ਆ ਗੀਤ।
ਠੀਕ ਹੈ ਠੀਕ ਹੈ।
ਜੈਤੋ ਦੀ ਮੰਡੀ ਹੁੰਦੀ ਸੀ ਬਲਦਾਂ ਦੀ ਮਸ਼ਹੂਰ, ਤੇ ਉਹ ਵੀ ਬੰਦ ਹੋ ਗਈ ਐ, ਇਸ ਕਰਕੇ
ਜੈਤੋ ਦੀ ਮੰਡੀ, ਹਾਂ ਹਾਂ। ਬਸ ਵੀਰੇ ਹੁਣ ਤਾਂ ਰੁਜ਼ਗਾਰ ਖਤਮ ਹੈਗਾ ਦਿਨੋਂ ਦਿਨ।
ਹਾਂ ਤਾਂ ਹੀ ਠੀਕ ਆ। ਲਓ ਮਿੱਤਰੋ, ਆਪਾਂ ਹੋਰ ਕਿਸੇ ਵੀਰ ਨਾਲ ਨਾਲੇ ਕਰਦੇ ਆ ਗੱਲ। ਇੱਕ ਇੱਧਰ ਉੱਡਣੇ ਨਾਗ ਵਰਗਾ ਤੁਹਾਨੂੰ ਵਹਿੜਕਾ ਲਈ ਜਾਂਦਾ ਬਾਈ, ਦਿਖਾਉਣੇ ਆ। ਆਹ ਵੇਖੋ ਬਾਈ ਜੀ, ਉਰਾਂ ਨੂੰ ਲਿਆਓ ਮਾੜਾ ਜਿਹਾ ਇਹਨਾਂ ਨੂੰ। ਆਹ ਦੇਖੋ ਮਿੱਤਰੋ, ਜਿਨ੍ਹਾਂ ਨੇ ਸ਼ੌਂਕ ਨਾਲ ਪਾਲਿਆ ਜਾਨਵਰ, ਦੇਖੋ ਕਾਲੇ ਸੱਪ ਵਰਗਾ ਹੈਗਾ। ਆਹ ਬਾਈ ਮਾੜੀ ਜਿਹੀ ਇਹਦੇ ਧਫੜੀ ਜੀ ਕੀ ਹੋਈ ਵੀ ਆ? ਅੱਛਾ ਪਹਿਲਾਂ ਹੈ ਉਹ, ਹੁਣ ਤਾਂ ਸੈੱਟ ਆ ਹਨਾ। ਮੜਕ ਮੁੜਕ ਪੂਰੀ ਆ ਇਹਦੇ ਚ, ਘੋੜੇ ਵਰਗੀ ਹੈ। ਕਿਹੜੇ ਪਿੰਡੋਂ ਆਏ ਆ ਬਾਈ? ਠੀਕ ਆ। ਤੇ ਠੋਕਰ ਠੋਕਰ ਤੇ ਲੱਗਿਆ ਵਾ ਇਹ?
ਹਾਂ, ਇਹ ਸਿੰਗਲ ਨੂੰ ਹੀ ਭਾਈ ਦਾ ਦੂਰੀ ਨੂੰ ਸਾਡਾ ਮੋੜ ਗਜਾਇਆ ਵਾਗਾ।
ਠੀਕ ਆ ਠੀਕ ਆ। ਨੰਬਰ ਨੰਬਰ ਚੱਕਦਾ।
ਹਾਂ ਹਾਂ
ਠੀਕ ਆ। ਠੋਕਰਾਂ ਵਾਲਿਆਂ ਦੀ ਜ਼ਿਆਦਾ ਵਿਕਰੀ ਰਹਿੰਦੀ ਇੱਥੇ ਹਨਾ?
ਹਾਂ ਹਾਂ।
ਠੀਕ ਆ।
ਤੇ ਦੋ ਆਹ ਭਰਾ ਲਈ ਫਿਰਦਾਗਾ ਵਹਿੜੇ, ਪੂਰੇ ਚੰਗੇ ਆਗੇ। ਆਹ ਗੱਡੀ ਜੁੜਿਆ ਬਾਈ, ਠੀਕ ਆ। ਤੇ ਉਹ ਦੂਜਾ ਠੀਕ ਆ। ਤੇ ਆਹ ਲੈ ਮੈਕ ਫੜੀ ਮਾੜਾ ਆ, ਕਰ ਲਾ ਗੱਲ, ਆਈਂ ਫੜ ਲਾ ਭਲਾ। ਤੇ ਜਿਹੜਾ ਆਹ ਵਹਿੜਾ ਗਾ, ਇਹਦਾ ਕੀ ਰੇਟ ਰੂਟ ਕਰਨਾ?
ਇਹਦਾ 16,000 ਰੁਪਏ ਵੀਰੇ।
ਹਾਂ, ਠੀਕ ਆ। ਬੜੀ ਤੇਜ਼ ਬੋਲਦਾ ਯਾਰ ਰੇਟ ਤਾਂ ਹੈ।
ਬੈੜੇ ਵੀ ਵਧੀਆ ਹੈਗੇ ਵੀਰੇ, ਸਾਫ ਸੁਥਰੇ ਬੈੜੇ ਹੈਗੇ।
ਅੱਛਾ ਠੀਕ ਆ। ਗੱਡੀ ਗੁੱਡੀ ਨੂੰ ਜਮਾ ਵਧ ਗਿਆ।
ਰੇੜੇ ਹਾਂ ਚੱਲ, ਰੇੜੇ ਪੂਰਾ ਚੱਲਦਾ ਵਧੀਆ, ਆ ਵੀ ਚੱਲਦਾ।
ਠੀਕ ਆ। ਤੇ ਆਹ ਵੀ ਚੱਲਦਾ, ਇਹਦਾ ਕੀ ਰੇਟ ਕਰਨਾ?
ਇਹਦਾ 9000 ਰੁਪਏ ਮੰਗ।
ਠੀਕ ਆ। ਤੇ ਪਿੰਡ ਕਿਹੜਾ ਆਪਣਾ?
ਪਿੰਡ ਇੱਧਰ ਬਰਨਾਲੇ ਕੋਲੇ ਆ, ਸੰਗੋੜੇ ਪਿੰਡ।
ਠੀਕ ਆ, ਠੀਕ ਆ। ਲਓ ਮਿੱਤਰੋ, ਆ ਵੀ ਤੁਹਾਨੂੰ ਵਹਿੜੇ ਦਿਖਾਤੇ ਆਪਾਂ ਨਾ, ਸਾਰੇ ਮੰਡੀ ਕਵਰ ਕਰਦੇ ਆ ਜਿੰਨੀ ਕੁ ਹੋ ਸਕਿਆ।
ਹਾਂ।
ਬਾਕੀ ਅੱਗੇ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਸੀ ਹਨਾ ਬਾਈ ਮੰਡੀ 'ਚ, ਹੁਣ ਥੋੜ੍ਹਾ ਜਿਹਾ ਫਰਕ ਪੈਂਦਾ ਜਾਂਦਾ। ਇਸ ਕਰਕੇ ਬੇਨਤੀ ਕਰਦੇ ਆ ਵੀ ਇਹ ਵੀ ਆਪਣਾ ਸ਼ੌਂਕ ਬਚ ਜੇ। ਬਣੇ ਰਹੋ ਮਿੱਤਰੋ ਵੀਡੀਓ 'ਚ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਮਿੱਤਰੋ। ਆਹ ਦੇਖੋ ਮਿੱਤਰੋ, ਆਹ ਵੀ ਚੰਗੇ ਹੈਗੇ ਵਹਿੜੇ। ਤੇ ਆਹ ਆ ਗਏ ਮਿੱਤਰੋ, ਆਹ ਵੀ ਕਬੂਤਰ ਵਰਗਾ ਹੈਗਾ ਵਹਿੜਾ, ਦੇਖੀ ਚੱਲੋ, ਪੂਰਾ ਚੰਗੇ ਸ਼ੌਕੀਨ ਆ ਗਏ ਵਹਿੜੇ। ਆਹ ਵੀ ਗੱਡੀ ਜੁੜਿਆ ਵਾ ਲੱਗਦਾ ਮੈਨੂੰ, ਚੰਗਾ ਹੈਗਾ, ਪੈਰਾਂ ਪੂਰਾਂ ਦਾ ਵੀ ਸਾਫ਼ ਹੈਗਾ। ਤੇ ਆਹ ਵੀ ਆ ਗਿਆ। ਉਹ ਫਿਰਦਾ ਇੱਕ ਆਪਣਾ ਯਾਰਾਂ ਦਾ ਯਾਰ ਸੁੱਖਾ। ਸੁੱਖਿਆ ਉਰਾਂ ਮਾੜੀ ਕਰ ਗੱਲ। ਆਹ ਬੰਦੇ ਨਾਲ ਵੀ ਆਪਣਾ ਮੁੱਢ ਤੋਂ ਪ੍ਰੇਮ ਆਗਾ, ਠੋਕਰਾਂ ਤੇ ਭਜਾਉਂਦਾ ਬਾਈ ਸੁੱਖਾ। ਲੈ ਆਹ ਮੈਕ ਫੜ ਲਾ ਮਾੜਾ ਜਿਹਾ। ਆਹ ਆਪਣੇ ਆ ਸਾਰੇ ਵਹਿੜੇ?
ਆਪਣੀ ਆ ਵੀਰੇ।
ਠੀਕ ਆ, ਠੀਕ ਆ। ਤੇ ਹੁਣ ਤੁਸੀਂ ਕਿਵੇਂ ਕਹਿੰਦੇ ਆ ਵੀ ਹੁਣ ਥੋੜ੍ਹਾ ਜਿਹਾ ਸ਼ੌਂਕ ਆਪਣਾ ਮੱਠਾ ਨਹੀਂ ਪੈਂਦਾ ਜਾ ਰਿਹਾ ਦਿਨੋਂ ਦਿਨ?
ਨਾ ਨਾ, ਹੁਣ ਤਾਂ ਵੀਰੇ ਆਪਣੀ ਖੇਡ ਖੁੱਲ ਗਈ।
ਖੇਡ ਖੁੱਲ ਗਈ, ਮਿਲ ਗਈ ਮਨਜ਼ੂਰੀ।
ਖੁੱਲ ਗਈ। ਹਾਂ ਵੀਰੇ, ਰਾਸ਼ਟਰਪਤੀ ਨੇ ਸਾਈਨ ਕਰਤੇ, ਹੁਣ ਮਨਜ਼ੂਰੀ ਮਿਲ ਗਈ ਆਪਣੀ।
ਠੀਕ ਆ। ਤੂੰ ਜੇ ਯਾਰ ਮੰਡੀਆਂ ਦਾ ਵੀ ਮਾੜਾ ਜਿਹਾ ਹੱਲ ਹੋ ਜੇ, ਜਿਵੇਂ ਅੱਗੇ ਪੰਜਾਬ 'ਚ ਚੱਲਦੇ ਸੀ ਹਨਾ, ਸਾਰੀਆਂ ਹੀ ਕਿਤੇ ਖੁੱਲ
ਮੰਡੀਆਂ ਤਾਂ ਵੀਰੇ ਯਾਰ ਹੁਣ ਵੀ ਚੱਲਦੀਆਂ ਆਈਆਂ, ਇਹਨਾਂ ਠੇਕੇ ਠੁਕੇ ਦਾ ਰੌਲਾ, ਬਿਮਾਰੀ ਦਾ ਤਾਂ ਇਹਨਾਂ ਦਾ ਹੁਣ ਬਹਾਨਾ ਬਣਾਇਆ ਵਾ ਵੀ ਹਾਂ ਬਿਮਾਰੀ ਆ।
ਠੇਕਿਆਂ ਦਾ ਇੰਨੇ ਨਾਲ ਆਇਆ ਨਾ ਆਪਣੇ ਇਹ ਸ਼ੌਂਕ ਵੀ ਬਚ ਜੇ। ਤੇ ਇੱਕ ਹਿਸਾਬ ਨਾਲ ਆਪਣਾ ਸੱਭਿਆਚਾਰ ਆ, ਮੁੱਢ ਤੋਂ ਇਹ ਆਪਣੇ ਸਾਥੀ ਰਹੇ ਆ ਕਿਸਾਨਾਂ ਦੇ, ਵੀ ਜਦੋਂ ਟਰੈਕਟਰ ਨਹੀਂ ਸੀ ਉਦੋਂ ਆਪਣੇ ਦਾਦੇ ਪੜਦਾਦੇ ਇਹਨਾਂ ਨੂੰ ਹਲ ਜੋੜਦੇ ਰਹੇ ਆ ਹਨਾ।
ਹਾਂਜੀ ਹਾਂ, ਸੱਭਿਆਚਾਰ ਵੀਰੇ। ਹਾਂ ਹਾਂ ਵੀਰੇ, ਆਪਾਂ ਨੂੰ ਹੁਣ ਤਾਂ ਇੱਥੋਂ ਤੱਕ ਲੈ ਕੇ ਆਉਣ ਵਾਲੇ ਇਹੀ ਬਲਦ ਹੀ ਆ ਗਏ, ਜਿਨ੍ਹਾਂ ਨਾਲ ਆਪਾਂ ਖੇਤੀ ਕਰਦੇ ਰਹੇ ਹੁਣ ਤੱਕ।
ਹਾਂ ਠੀਕ ਆ,
ਹਾਂਜੀ ਹਾਂ, ਬਾਬੇ ਨਾਨਕ ਨੇ ਹਲ ਵਾਹਿਆ ਸੀ ਇਹਨਾਂ ਨਾਲ।
ਠੀਕ ਆ, ਹਾਂ ਹਾਂ,
ਹੁਣ ਜਿਹਨਾਂ ਨੂੰ ਨਹੀਂ ਪਤਾ ਕੋਈ ਕਿਸੇ ਬਾਰੇ, ਉਹ ਉਵੇਂ ਕਰ ਦੇਣਗੇ ਵੀ ਅੱਤਿਆਚਾਰ ਕਰਦੇ ਇਹਨਾਂ ਤੇ, ਐਂ ਕਰਦੇ ਆ ਤੁਸੀਂ, ਜਿਹਨਾਂ ਨੂੰ ਕੋਈ ਨੌਲੇਜ ਨਹੀਂ ਇਹਨਾਂ ਬਾਰੇ।
ਹੂੰ ਹੂੰ, ਠੀਕ ਆ ਬਈ। ਤੇ ਆਪਣੇ ਪਿੰਡ ਵੀ ਖੇਡ ਹੁੰਦੀ ਆ ਬਈ
ਹੁਣ ਜੇ ਆਪਣੇ ਪਿੰਡ ਵੀਰੇ ਖੇਡ ਹੁੰਦੀ ਆ, ਕਰਾਉਣੀ ਆ ਬਸ ਆਪਾਂ ਹੋਰ 10 ਦਿਨਾਂ ਤੱਕ ਚੂੜ ਚੱਕ ਕਰਾਉਣੀ ਆ।
ਚੂੜ ਚੱਕ?
ਹਾਂਜੀ ਹਾਂ,
ਠੀਕ ਆ। ਤੇ ਅੱਜ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਸੀ ਇੱਥੇ?
ਆਪਾਂ ਵੀਰੇ ਦੋ ਲੈ ਕੇ ਆਂਦੇ ਹੈਗੇ, ਇੱਕ ਬੱਚਾ ਦਾ ਪਰਲਾ ਵੇਚਤਾ ਵੱਡਾ, ਇਹ ਹੋ ਜਾਂਦਾ ਵੀਰੇ।
ਅੱਛਾ, ਵਿਕ ਗਿਆ ਇਹ?
ਹਾਂ,
ਠੀਕ ਆ, ਠੀਕ ਆ।
ਇਹ ਆਪਾਂ 16,500 ਦਾ ਵੇਚਿਆ।
ਅੱਛਾ।
ਹਾਂਜੀ।
ਠੀਕ ਹੈ ਜੀ, 16.5 ਦਾ ਪੂਰਾ ਚੰਗਾ ਵੇਖ ਗਿਆ ਫਿਰ।
ਹਾਂਜੀ, ਹਾਂ ਹਾਂ ਵੀਰੇ।
ਲਓ ਮਿੱਤਰੋ, ਆ ਬੈਠ ਕੇ ਤੇ ਵੀ ਮਰਾਤੀ ਨਜ਼ਰ ਤੁਹਾਨੂੰ। ਹੋਰ ਬਾਈ ਕੋਈ ਗੱਲਬਾਤ ਹੋਵੇ ਤਾਂ?
ਹੋਰ ਵੀਰੇ ਠੀਕ ਹੈ, ਬਸ ਵਧੀਆ।
ਅੱਛਾ, ਤੇ ਲਓ ਦੋਸਤੋ, ਦੇਖੀ ਚੱਲੋ, ਅਗਲੇ ਜਾਨਵਰ ਦਿਖਾਉਣੇ ਆ ਤੁਹਾਨੂੰ।
ਹਾਂਜੀ।
ਆਹ ਦੇਖੋ, ਆਹ ਵੀ ਵੈੜਕਾ ਪੂਰਾ ਚੰਗਾ ਸ਼ੌਕੀਨ ਹੈਗਾ। ਇੱਧਰ ਵੀ ਖੜੇ ਆ ਤਿੰਨ ਚਾਰ। ਮੋਟੀ ਮੋਟੀ ਆਪਾਂ ਨਜ਼ਰ ਸਾਰਿਆਂ ਤੇ ਮਰਾਉਣੇ ਆ, ਕੈਮਰੇ ਦੀ ਅੱਖ 'ਚ ਕੈਦ ਕਰਦੇ ਆ ਇਹਨਾਂ ਨੂੰ ਆਪਾਂ। ਇੱਧਰ ਠੰਡਾ ਮਿੱਠਾ ਜਲ ਆਗਾ, ਜਾਣੀ ਕਿ ਨਿੰਬੂ ਵਾਲਾ ਪਾਣੀ ਆ ਗਰਮੀ ਹੋਣ ਕਰਕੇ, ਤੇ ਸਾਰੇ ਸੱਜਣ ਮਿੱਤਰ ਆ ਕੇ ਇੱਥੇ ਗੇੜੇ ਨਾਲ ਨਿੰਬੂ ਵਾਲਾ ਪਾਣੀ ਪੀਂਦੇ ਹੈਗੇ। ਤੇ ਪੂਰੇ ਜ਼ਿਆਦਾਤਰ ਠੋਕਰ ਵਾਲੇ ਆਉਂਦੇ ਹੈਗੇ। ਤੇ ਗੋਰਾ ਵੀ ਆ ਗਿਆ ਸਾਡੇ ਪਿੰਡ ਵਾਲਾ। ਗੋਰਿਆ, ਕੋਈ ਜਾਨਵਰ ਲੈਣ ਆਇਆ? ਠੀਕ ਆ, ਠੀਕ ਆ। ਚੱਲ ਆਇਆ ਕੋਈ ਫਿੱਟ? ਠੀਕ ਆ। ਤੇ ਲਓ ਮਿੱਤਰੋ, ਇੱਕ ਮੋਟੀ ਜਿਹੀ ਝਲਕ ਹੋਰ ਤੁਹਾਨੂੰ ਮਰਾਉਣੇ ਆਗੇ। ਇੱਧਰ ਬੈਠੇ ਆਗੇ ਹੋਰ ਵੀ। ਬਾਕੀ ਨਾ ਇੱਥੇ ਕਾਟੂ ਮਾਲ ਵੀ ਆਇਆ ਵਾ, ਵੀ ਕੱਟੇ ਮੱਝਾਂ ਮੁੱਝਾਂ। ਇੱਕ ਤਾਂ ਕੈਂਟਰ ਜਾ ਇਦੋਂ ਪਹਿਲਾਂ ਲੈ ਗਿਆ ਉਹ ਮੱਝਾਂ ਦਾ, ਤੇ ਕੱਲ ਨੂੰ ਆਉਣਗੀਆਂ ਮੱਝਾਂ ਸੱਜਰ ਸੂਈਆਂ ਵਾਂ, ਗਾਵਾਂ ਮੱਝਾਂ, ਯਾਨੀ ਕਿ ਦੁੱਧ ਵਾਲੇ ਜਾਨਵਰ ਕੱਲ ਨੂੰ ਆਉਣਗੇ 23 ਤਰੀਕ ਨੂੰ। ਹਰ ਮਹੀਨੇ ਦੀ 22 ਤੇ 23 ਤਰੀਕ ਦੀ ਮੰਡੀ ਹੁੰਦੀ ਆ। 22 ਨੂੰ ਬੈਠ ਕੇ ਆਉਂਦੇ ਆ, ਬਲਦ ਆਉਂਦੇ ਆਗੇ, ਤੇ 23 ਨੂੰ ਆਉਂਦੇ ਆਗੇ ਪਸ਼ੂ ਦੁੱਧ ਵਾਲੇ। ਤੇ ਆ ਛਾਂਟ ਕੇ ਗੱਡੀਆਂ ਵਾਲੇ ਆ ਗਏ ਵੀਰ, ਇਹਨਾਂ ਦੇ ਬਲਦ ਆ ਗਏ, ਇਹ ਵੀ ਠੀਕ ਆ ਗਏ ਮਿੱਤਰੋ, ਗੱਡੀ ਗੁੱਡੀ ਨੂੰ ਜੋੜਨ ਵਾਲੇ। ਆਹ ਗੋਰਾ ਬਲਦ ਆ ਗਿਆ ਇੱਧਰ ਦੇ ਪਾਸੇ, ਸਾਊ ਸੀਲ ਲੱਗਦਾ, ਪੈਰਾਂ ਪੂਰਾਂ ਦਾ ਸਾਫ ਆ ਇਹ। ਰੇੜੇ ਜੋੜਨ ਨੂੰ ਇਹ ਵੀ ਠੀਕ ਆਗਾ, ਪੱਠੇ ਪੁੱਠੇ ਢੋਣ ਨੂੰ। ਇੱਕ ਆ ਬੈਠਾ ਗਾ। ਪਹਿਲਾਂ ਮਿੱਤਰੋ ਬਹੁਤ ਜ਼ਿਆਦਾ ਮੰਡੀ ਭਰਦੀ ਹੁੰਦੀ ਸੀਗੀ, ਹੁਣ ਮਾਲ ਬਹੁਤ ਘਟਦਾ ਦਿਨੋਂ ਦਿਨ। ਤੇ ਇਸ ਕਰਕੇ ਇੱਕ ਤਾਂ ਨਾ ਬਾਹਰੋਂ ਨਹੀਂ ਆ ਰਹੇ ਹੈਗੇ ਬੈਠ ਕੇ, ਇਹਦਾ ਕਾਰਨ ਬਣਦਾ ਗਾ। ਆਹ ਦੇਖੋ ਮਿੱਤਰੋ, ਇਹਦਾ ਬੂਥੀ ਬਾਥੀ ਕਿੰਨੀ ਚੰਗੀ ਹੈ ਵੈੜਕੇ ਦੀ। ਆ ਬਾਈ ਕਾਟੂ ਮਾਲ ਆ ਗਿਆ, ਕੱਟੇ ਕੁੱਟੇ ਆ ਗਏ ਇਹਦੇ ਚ। ਠੀਕ ਹੈ, ਕੁਲਫੀ ਖਾਈ ਜਾਂਦਾ ਬਾਈ, ਇਹਨੂੰ ਤਾਂ ਪਤਾ।
ਇੱਧਰ ਕੱਟੇ ਮੱਝਾਂ ਆ ਗਏ ਚੰਗੇ, ਵਿੱਚ ਚੰਗੇ ਵੀ ਆ, ਵਿੱਚ ਮੰਦੇ ਵੀ ਆ, ਸਾਰੇ ਤਰ੍ਹਾਂ ਦੇ ਆ। ਆਪਾਂ ਮੰਡੀ ਨੂੰ ਕਵਰ ਕਰਦੇ ਆ। ਤੇ ਇੱਧਰ ਵੀ ਦੁਕਾਨ ਸਜੀ ਹੋਈ ਆ ਖਾਣ ਪੀਣ ਵਾਲੀ, ਬ੍ਰੈਡ ਪਕੌੜੇ ਵਗੈਰਾ। ਤੇ ਇੱਧਰ ਆਏ ਵੇ ਆਗੇ ਜਿਹੜੇ ਜਾਨਵਰਾਂ ਦਾ ਹਾਰ ਸ਼ਿੰਗਾਰ ਹੁੰਦਾ ਜਿੰਨਾ ਵੀਰਾਂ ਕੋਲੇ, ਤੇ ਰੱਸਿਆਂ ਵਾਲੇ ਧਲਿਆਰੇ ਧਲਿਊਰੇ ਆ ਇਹਨਾਂ ਕੋਲੇ। ਹੋਰ ਬਾਈ ਕੀ ਹਾਲ ਆ? ਮੰਡੀ ਦਾ ਕਿਵੇਂ ਰਹਿੰਦਾ ਮਾਹੌਲ ਆਏ ਮਹੀਨੇ? ਠੀਕ ਆ। ਆ ਇੱਕ ਮਿੱਤਰੋ ਨੀਲੀ ਰਾਵੀ ਦਾ ਕੱਟਾ ਲੈ ਕੇ ਆਏ ਆ ਭਰਾ, ਹੁਣ ਲਈ ਤੁਰੇ ਆਉਂਦੇ ਆ। ਚੰਗਾ ਕੱਟਾ ਇਹ ਵੀ, ਵੇਖੀ ਚੱਲੋ। ਲਓ ਮਿੱਤਰੋ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਦੋਸਤੋ।